ਇੱਕ ਪਾਸੇ ਸਰਕਾਰ ਵੱਲੋਂ ਚਾਈਨਾ ਡੋਰ ਦੇ ਉੱਤੇ ਪਾਬੰਦੀ ਲਗਾਈ ਗਈ ਹੈ ਤਾਂ ਦੂਜੇ ਪਾਸੇ ਉਸ ਚਾਈਨਾ ਡੋਰ ਦੀ ਵਿਕਰੀ ਲਗਾਤਾਰ ਜਾਰੀ ਹੈ। ਇਸ ਦੇ ਚਲਦਿਆਂ ਰੋਪੜ ਪੁਲਿਸ ਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਹਨਾਂ ਵੱਲੋਂ ਤਿੰਨ ਸੌ ਸੱਠ ਚਾਈਨਾ ਡੋਰ ਦੇ ਗੱਟੂਆਂ ਦੇ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਦੂਜੇ ਵਿਅਕਤੀ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਬਸੰਤ ਪੰਚਮੀ ਦੇ ਤਿਉਹਾਰ ਦੇ ਮੱਦੇਨਜ਼ਰ ਪੁਲਿਸ ਵੱਲੋਂ ਸਖਤੀ ਕੀਤੀ ਗਈ ਹੈ ਤੇ ਉਸ ਸਖਤੀ ਦੇ ਚਲਦਿਆਂ ਹੀ ਪੁਲਿਸ ਨੂੰ ਇਹ ਸਫਲਤਾ ਮਿਲੀ ਹੈ, ਜਿਸ 'ਚ ਰੋਪੜ ਸ਼ਹਿਰ 'ਚ ਵਿਕਣ ਆਈ ਚਾਈਨਾ ਡੋਰ ਸਮੇਤ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਬਸੰਤ ਪੰਚਮੀ ਦਾ ਤਿਉਹਾਰ ਨੇੜੇ ਆ ਰਿਹਾ ਹੈ, ਜਿਸ ਕਾਰਨ ਲੋਕ ਪਤੰਗਬਾਜ਼ੀ ਕਰਦੇ ਨੇ, ਪਰ ਕੁਝ ਸ਼ਰਾਰਤੀ ਅਨਸਰ ਚਾਈਨਾ ਡੋਰ ਦੀ ਧੜੱਲੇ ਦੇ ਨਾਲ ਵਿਕਰੀ ਕਰ ਰਹੇ ਨੇ, ਜਿਸ ਦੀਆਂ ਕਿ ਉਹਨਾਂ ਨੂੰ ਸ਼ਿਕਾਇਤਾਂ ਵੀ ਮਿਲੀਆਂ ਸਨ। ਉਹਨਾਂ ਦੱਸਿਆ ਕਿ ਇਸ ਮਾਮਲੇ 'ਚ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਤਿੰਨ ਸੌ ਸੱਠ ਚਾਈਨਾ ਡੋਰ ਦੇ ਗੱਟੂਆਂ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਸਾਥੀ ਦੀ ਭਾਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਸ ਤਰ੍ਹਾਂ ਕਿ ਸਾਨੂੰ ਪਿਛਲੇ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ, ਆਹ ਜਿਹੜਾ ਤਿਉਹਾਰ ਬਸੰਤ ਆ ਰਿਹਾ, ਇਹਦੇ ਸੰਬੰਧ 'ਚ ਰੋਪੜ 'ਚ ਚਾਈਨਾ ਡੋਰ ਜਿਹੜੀ ਵੇਚ ਰਹੇ ਆ। ਇਹ ਜਿਹੜੀ ਚਾਈਨਾ ਡੋਰ ਹੈ, ਬਹੁਤ ਹੀ ਜਿਹੜੀ ਡੇਂਜਰਸ ਹੈਗੀ, ਜਿਹਦੇ ਨਾਲ ਪੰਛੀਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਅਤੇ ਆਮ ਜਿਹੜੇ ਸਿਟੀਜ਼ਨ ਉਹਨਾਂ ਦਾ ਬੜਾ ਨੁਕਸਾਨ ਹੋ ਰਿਹਾ। ਇਸ ਇਸ ਕਰਕੇ ਅਸੀਂ ਪਿਛਲੇ ਲਗਾਤਾਰ ਦਿਨਾਂ ਤੋਂ ਛਾਪੇਮਾਰੀ ਕਰ ਰਹੇ ਸੀ। ਅਸੀਂ ਇੱਕ ਪਹਿਲਾਂ ਕੇਸ ਰਜਿਸਟਰ ਕੀਤਾ ਸੀ, ਪਰ ਹੁਣ ਸਾਨੂੰ ਜਿਹੜੀ ਹੈ ਕੱਲ੍ਹ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿਹਦੇ 'ਚ ਕਿ ਅਸੀਂ ਇੱਕ ਰੰਜੇ ਨਾਂ ਦਾ ਜਿਹੜਾ ਵਿਅਕਤੀ ਹੈ ਉਹਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਟੈਂਪੂ ਡਰਾਈਵਰ ਹੈ ਔਰ ਇਹ ਸਾਡੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹ ਇੱਕ ਰਾਜਨ ਨਾਂ ਦਾ ਜਿਹੜਾ ਲੜਕਾ ਜੋ ਮੇਨ ਸਪਲਾਇਰ ਹੈ ਚਾਈਨਾ ਡੋਰ ਦਾ ਅਤੇ ਉਹਦੇ ਲਈ ਕੰਮ ਕਰਦਾ ਸੀ। ਉਹ ਅਸੀਂ ਇਹ ਜਿਹੜਾ ਲੜਕਾ ਅਰੈਸਟ ਕਰ ਲਿਆ। ਸੋ ਇਹਦੀ ਇਨਫੋਰਮੇਸ਼ਨ 'ਤੇ ਅਸੀਂ ਜਿਹੜਾ ਰਾਜਨ ਨੇ ਇੱਕ ਟੈਂਪਰੇਰੀ ਗੋਡਾਊਨ ਬਣਾਇਆ ਸੀ, ਉੱਥੇ ਰੇਡ ਕੀਤੀ ਹੈ। ਉੱਥੋਂ ਸਾਨੂੰ ਕਰੀਬ ਜਿਹੜੇ ਰੋਲਸ ਕਾਫੀ ਵੱਡੀ ਮਾਤਰਾ 'ਚ ਕਰੀਬ ਤਿੰਨ ਸੌ ਸੱਠ ਰੋਲਸ ਮਿਲੇ ਆ, ਜਿਹੜੇ ਕਰੀਬ ਸੱਤ ਅੱਠ ਪੇਟੀਆਂ ਬਣਦੀਆਂ। ਸੋ ਅਸੀਂ ਇਹ ਜਿਹੜਾ ਦੋਨਾਂ ਦੇ ਕੇਸ ਰਜਿਸਟਰ ਕਰ ਦਿੱਤਾ, ਇਹ ਜਿਹੜੇ ਜਿਹਦੇ ਕੋਲੋਂ ਡਰਾਈਵਰ ਐਂਡ ਮੇਨ ਜਿਹੜਾ ਸਪਲਾਇਰ ਹੈਗਾ।
ਡਰਾਈਵਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਰਾਜਨ ਨੂੰ ਅਸੀਂ ਜਲਦ ਹੀ ਗ੍ਰਿਫਤਾਰ ਕਰ ਲਵਾਂਗੇ। ਜਿਹੜੇ ਪਤੰਗਾਂ ਦੇ ਸੇਲ ਪਰਚੇਜ 'ਚ ਬਿ- ਬਿਜ਼- ਜਿਹੜਾ ਇਹ ਕੰਮ ਹੈਗਾ, ਇਹਦੇ 'ਚ ਜਿੰਨੇ ਵੀ ਲੋਕ ਰੋਪੜ 'ਚ ਇਨਵੋਲਵ ਹੈ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਇਹ ਜਿਹੜਾ ਤਿਉਹਾਰ ਬਸੰਤ ਦਾ, ਇਹਨੂੰ ਪੂਰੂ- ਪੂਰਾ ਜਿਹੜਾ ਉਤਸ਼ਾਹ ਨਾਲ ਮਨਾਓ ਔਰ ਲੋਕ ਸਿਟੀਜ਼ਨ ਦੀ ਜਿਹੜੀ ਸਿਹਤ ਦਾ ਵੀ ਧਿਆਨ ਰੱਖੋ। ਜੇਕਰ ਕੋਈ ਇਹੋ ਜਿਹੀ ਅਮ, ਚਾਈਨਾ ਡੋਰ ਵੇਚੂਗਾ ਤਾਂ ਅਸੀਂ ਉਹਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ, ਕੋਈ ਸਪੇਅਰ ਨਹੀਂ ਹੋਊਗਾ। ਸੋ ਅਸੀਂ ਜਿਹੜੇ ਉਹਦੀ ਜਿਹੜਾ ਸ- ਮਾਲ ਹੈ, ਉਹ ਵੀ ਅਸੀਂ ਕਬਜ਼ੇ 'ਚ ਲਵਾਂਗੇ ਤੇ ਉਹਦੇ ਤੇ ਸਖਤ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾਊਗਾ। ਲੋਕਾਂ ਨੂੰ ਵੀ ਅਪੀਲ ਹੈ, ਜੇ ਕਿ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਨੂੰ ਜ਼ਰੂਰ ਇਤਲਾਹ ਦੇਣ ਤੇ ਅਸੀਂ ਇਹ ਜਿਹੜੀ ਐਫ I R ਦਰਜ ਕਰਾਂਗੇ। ਇਸ ਤਰ੍ਹਾਂ ਕਿ ਅਸੀਂ ਉਹ ਹੁਣ ਅਹ, ਜਿਹੜੀਆਂ ਇਹਦੇ ਸੰਬੰਧੀ ਵੀ ਵੱਖ-ਵੱਖ ਟੀਮਸ ਬਣਾਈਆਂ। ਜਲਦੀ ਅਸੀਂ ਤੁਸੀਂ ਦੇਖੋਗੇ ਕਿ ਅਸੀਂ ਇਹਦੇ 'ਚ ਜਿਹੜਾ ਡਰੋਨ ਕੈਮਰੇ ਰਾਹੀਂ ਵੀ ਚੈੱਕ ਕਰਾਂਗੇ ਤੇ ਜਿੱਥੇ ਜਿੱਥੇ ਸਾਨੂੰ ਜੇ ਕੋਈ ਚਾਈਨਾ ਡੋਰ ਨਾਲ ਪਤੰਗ ਉਡਾਉਣ ਵਾਲਾ ਵੀ ਮਿਲਿਆ, ਕਿਉਂਕਿ ਉਹਦੇ ਕੋਈ ਪੋਜੀਸ਼ਨ 'ਚ ਚਾਈਨਾ ਡੋਰ ਹੋਊਗੀ, ਉਹਦੇ ਖਿਲਾਫ ਵੀ ਐਫ I R ਦਰਜ ਕੀਤੀ ਜਾਊਗੀ। ਸੋ ਵੇਚਣ ਵਾਲੇ ਵੀ, ਖਰੀਦਣ ਵਾਲੇ ਵੀ ਤੇ ਵਰਤਣ ਵਾਲੇ ਵੀ, ਸਾਰੇ ਹੀ ਇਹਦੇ 'ਚ ਇਨਵੋਲਵ ਹੋਣਗੇ। ਤੁਸੀਂ ਜਿਹੜਾ ਤਿਉਹਾਰ ਹੈ, ਉਹ ਪ੍ਰੋਪਰ ਜਿਹੜਾ ਆਮ ਅ, ਪੁਰਾਣੀ ਜਿਹੜੀ ਡੈ- ਡੋਰ ਚੱਲਦੀ ਹੈ, ਉਹਦੇ ਨਾਲ ਮਨਾਓ, ਕੋਈ ਇਸ ਨੂੰ ਇਤਰਾਜ਼ ਨਹੀਂ।